ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਕੁੱਕ ਵਿਦ ਸ਼ਰਨ। ਅਸੀਂ ਬਣਾਵਾਂਗੇ ਵੇਸਣ ਦੀ ਬਰਫੀ। ਇਹ ਵੇਸਣ ਦੀ ਬਰਫੀ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਅਸੀਂ ਤਿਆਰ ਕਰਾਂਗੇ। ਦਾਣੇਦਾਰ, ਇੱਕਦਮ ਸੌਫਟ ਬਣਾ ਕੇ ਬਰਫੀ ਨੂੰ ਤਿਆਰ ਕਰਾਂਗੇ। ਤੁਸੀਂ ਵੇਖ ਸਕਦੇ ਜੀ, ਇਹ ਬਰਫੀ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਈ ਹੈ। ਖਾਣ ਵਿੱਚ ਵੀ ਇਹ ਬਹੁਤ ਹੀ ਟੇਸਟੀ ਹੈ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਵੇਸਣ ਦੀ ਬਰਫੀ ਬਣਾ ਕੇ ਤਿਆਰ ਕੀਤੀ। ਵੇਸਣ ਦੀ ਬਰਫੀ ਬਣਾਵਾਂਗੇ। ਬਰਫੀ ਬਣਾਉਣ ਲਈ ਇੱਕ ਬਾਉਲ ਅਸੀਂ ਵੇਸਣ ਲਿਆ ਵਾ, ਹਾਫ ਬਾਉਲ ਅਸੀਂ ਘਿਓ ਤੇ ਹਾਫ ਬਾਉਲ ਹੀ ਅਸੀਂ ਬੂਰਾ ਖੰਡ ਲਈ ਆ। ਫਰਾਈ ਪੈਨ ਅਸੀਂ ਰੱਖ ਲਈ ਆ। ਹੁਣ ਅਸੀਂ ਸਭ ਤੋਂ ਪਹਿਲਾਂ ਘਿਓ ਪਾ ਲਾਂਗੇ। ਘਿਓ ਨੂੰ ਗਰਮ ਕਰ ਲਿਆ ਵਾ। ਹੁਣ ਅਸੀਂ ਇੱਕ ਬਾਉਲ ਜਿਹੜਾ ਵੇਸਣ ਲਿਆ ਵਾ, ਇਹ ਪਾ ਲੈਨੇ। ਫਲੇਮ ਨੂੰ ਅਸੀਂ ਸਲੋ ਕਰ ਲਾਂਗੇ। ਸਲੋ ਫਲੇਮ ਤੇ ਇਹਨੂੰ ਅਸੀਂ ਲਗਾਤਾਰ ਚਲਾਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਵੇਸਣ ਦੇ ਵਿੱਚ ਮਿਕਸ ਕਰ ਲਿਆ ਵਾ, ਤੁਸੀਂ ਵੇਖ ਸਕਦੇ ਜੇ। ਹੁਣ ਅਸੀਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਨੇ ਆ। ਫਲੇਮ ਸਲੋ ਕਰਾਂਗੇ। ਵੇਸਣ ਨੂੰ ਲਗਾਤਾਰ ਭੁੰਨਦਿਆਂ ਨੂੰ 2-3 ਮਿੰਟ ਹੋ ਗਏ ਆ। ਵੇਸਣ ਅੱਗੇ ਨਾਲੋਂ ਪਤਲਾ ਹੋ ਗਿਆ ਵਾ। ਇਸੇ ਤਰ੍ਹਾਂ ਅਸੀਂ ਇਹਨੂੰ ਪਕਾਵਾਂਗੇ। ਵੇਸਣ ਅੱਗੇ ਨਾਲੋਂ ਕਾਫੀ ਪਤਲਾ ਹੋ ਗਿਆ ਤੇ ਫੁਲਾਵਟ ਵਿੱਚ ਵੀ ਹੋ ਗਿਆ ਵੇਸਣ। ਇਹਨੂੰ ਲਗਾਤਾਰ ਇਸੇ ਤਰ੍ਹਾਂ ਚਲਾਉਂਦੇ ਰਵਾਂਗੇ ਤੇ ਕਲਰ ਵੀ ਇਹਦਾ ਜਿਹੜਾ ਨਾ, ਉਹ ਅੱਗੇ ਨਾਲੋਂ ਬਦਲ ਗਿਆ ਵਾ। ਥੋੜ੍ਹਾ ਜਿਹਾ ਹੋਰ ਅਸੀਂ ਇਹਨੂੰ ਗੋਲਡਨ ਬਰਾਊਨ ਕਰਨਾ ਕਲਰ ਇਹਦਾ। ਵੇਸਣ ਜਿਹੜਾ ਵਾ, ਉਹਨੂੰ ਚੰਗੀ ਤਰ੍ਹਾਂ ਅਸੀਂ ਭੁੰਨਣਾ ਵਾ ਸਲੋ ਫਲੇਮ ਤੇ। ਜੇ ਅਸੀਂ ਜ਼ਿਆਦਾ ਫਲੇਮ ਤੇਜ਼ ਤੇ ਪਕਾਵਾਂਗੇ ਤੇ ਵੇਸਣ ਸਾਡਾ ਜਲ ਜੇਗਾ ਤੇ ਉਹਦਾ ਟੇਸਟ ਬਦਲ ਜੇਗਾ। ਵੇਸਣ ਨੂੰ ਭੁੰਨਦਿਆਂ ਨੂੰ 10-15 ਮਿੰਟ ਹੋ ਗਏ ਆ। ਵੇਸਣ ਵੇਖ ਲਓ, ਇਹਦਾ ਕਲਰ ਕਾਫੀ ਚੇਂਜ ਹੋ ਗਿਆ, ਪਤਲਾ ਵੀ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਵੇਸਣ ਨੇ ਘਿਓ ਛੱਡ ਦਿੱਤਾ। ਮਲਾਈ ਲਈ ਆ 3-4 ਚਮਚੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਦੇ ਵਿੱਚ ਪਾ ਲੈਨੇ। ਮਲਾਈ ਦੀ ਜਗ੍ਹਾ ਤੇ ਤੁਹਾਡੇ ਕੋਲ ਮਿਲਕ ਪਾਊਡਰ ਹੈਗਾ, ਤੁਸੀਂ ਉਹ ਪਾ ਸਕਦੇ ਜੀ, ਉਹਦੇ ਨਾਲ ਵੀ ਖੋਏ ਦਾ ਟੇਸਟ ਆਉਂਦਾ ਤੇ ਮਲਾਈ ਪਾਉਣ ਦੇ ਨਾਲ ਵੀ ਖੋਏ ਦਾ ਟੇਸਟ ਆਉਂਦਾ। ਬਹੁਤ ਹੀ ਵਧੀਆ ਬਰਫੀ ਜਿਹੜੀ ਇਹ ਵੇਸਣ ਦੀ ਬਣ ਕੇ ਤਿਆਰ ਹੁੰਦੀ ਹੈ, ਪੋਲੀ ਪੋਲੀ ਬਰਫੀ ਬਣ ਕੇ ਤਿਆਰ ਹੁੰਦੀ ਹੈ, ਜਿਸ ਤਰ੍ਹਾਂ ਅਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ। ਕਾਫੀ ਵੇਸਣ ਫੁੱਲ ਗਿਆ, ਤੁਸੀਂ ਵੇਖ ਸਕਦੇ ਜੀ। ਮਲਾਈ ਪਾਉਣ ਦੇ ਨਾਲ ਬਰਫੀ ਦਾ ਟੈਕਸਚਰ ਬਹੁਤ ਵਧੀਆ ਹੋ ਜਾਂਦਾ। ਇਹਨੂੰ ਹੀ ਮਿਕਸ ਕਰ ਲੈਣਾ। ਵੇਸਣ ਦੇ ਵਿੱਚ ਦਾਣਾ ਬਣ ਗਿਆ ਵਾ। ਜਦੋਂ ਅਸੀਂ ਇਹਨੂੰ ਮਲਾਈ ਨੂੰ ਪਾ ਕੇ ਮਿਕਸ ਕੀਤਾ ਵਾ ਤੇ ਬਹੁਤ ਹੀ ਵਧੀਆ ਟੈਕਸਚਰ ਹੋ ਗਿਆ ਦਾਣੇਦਾਰ। ਦੋ ਕੁ ਇਲਾਚੀਆਂ ਨੂੰ ਅਸੀਂ ਪੀਸ ਲਿਆ ਵਾ, ਉਹ ਪਾਊਡਰ ਨੂੰ ਪਾ ਲੈਂਦੇ।
ਵੇਸਣ ਚੰਗੀ ਤਰ੍ਹਾਂ ਭੁੱਜ ਗਿਆ ਵਾ। ਮਲਾਈ ਪਾਉਣ ਤੋਂ ਬਾਅਦ ਅਸੀਂ 3-4 ਮਿੰਟ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ ਵਾ। ਇਹਦੇ ਵਿੱਚ ਬਿਲਕੁਲ ਵੀ ਹੁਣ ਕੱਚਾਪਣ ਨਹੀਂ ਹੈਗਾ। ਹੁਣ ਅਸੀਂ ਇੱਥੇ ਗੈਸ ਨੂੰ ਬੰਦ ਕਰ ਦਾਂਗੇ। ਇਹਦੇ ਵਿੱਚ ਚਾਸ਼ਨੀ ਵਗੈਰਾ ਕੁਛ ਨਹੀਂ ਪਾਉਣਾ ਅਸੀਂ। ਬੂਰਾ ਖੰਡ ਲਈ ਆ, ਇਹਨੂੰ ਅਸੀਂ ਪਾਵਾਂਗੇ। ਜੇ ਤੁਹਾਡੇ ਕੋਲ ਬੂਰਾ ਖੰਡ ਨਹੀਂ ਹੈਗੀ ਤੇ ਤੁਸੀਂ ਇਸ ਜਗ੍ਹਾ ਤੇ ਸਿੰਪਲ ਖੰਡ ਨੂੰ ਲੈ ਕੇ ਤੇ ਮਿਕਸੀ ਦੇ ਵਿੱਚ ਚਲਾ ਕੇ ਤੇ ਉਹਦਾ ਬੂਰਾ ਬਣਾ ਲੈਣਾ। ਖੰਡ ਨੂੰ ਪੀਸ ਸਕਦੇ ਜੀ, ਪੀਸ ਕੇ ਵੀ ਤੁਸੀਂ ਪਾ ਸਕਦੇ ਜੀ। ਚਾਸ਼ਨੀ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ ਤੇ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਲਗਾਤਾਰ ਇਹਨੂੰ ਚਲਾਉਂਦੇ ਰਵਾਂਗੇ ਕਿ ਫਰਾਈ ਪੈਨ ਸਾਡੀ ਗਰਮ ਹੈ ਕਾਫੀ। ਇਹ ਵੇਸਣ ਦੀ ਬਰਫੀ ਨੂੰ ਅਸੀਂ ਰੱਖੜੀ ਦੇ ਤਿਉਹਾਰ ਤੇ ਬਣਾ ਰਹੇ ਹਾਂ। ਤੁਸੀਂ ਵੀ ਇਹਨੂੰ ਬਣਾਇਓ ਇਸੇ ਤਰ੍ਹਾਂ। ਘਰ ਵਿੱਚ ਬਣਾਈ ਚੀਜ਼ ਬਹੁਤ ਵਧੀਆ ਹੁੰਦੀ ਹੈ, ਬਾਜ਼ਾਰਾਂ ਦੇ ਵਿੱਚੋਂ ਤੇ ਮਿਲਾਵਟ ਹੁੰਦੀ ਹੈ ਚੀਜ਼ਾਂ ਦੇ ਵਿੱਚ, ਤੇ ਇੱਕ ਸਾਫ਼ ਸੁਥਰੀ ਅਸੀਂ ਘਰ ਵਿੱਚ ਬਣਾ ਕੇ ਤਿਆਰ ਕਰਦੇ ਹਾਂ। ਹਲਕਾ ਜਿਹਾ ਠੰਡਾ ਕਰ ਲਿਆ ਵਾ ਅਸੀਂ ਇਹਨੂੰ। ਹੁਣ ਅਸੀਂ ਇਹਦੇ ਵਿੱਚ ਬੂਰਾ ਖੰਡ ਪਾ ਲਾਂਗੇ। ਤੁਸੀਂ ਮਿੱਠਾ ਜਿਹੜਾ ਵਾ ਉਹ ਆਪਣੇ ਟੇਸਟ ਅਨੁਸਾਰ ਪਾ ਲਿਓ। ਜੇ ਤੁਸੀਂ ਜ਼ਿਆਦਾ ਮਿੱਠਾ ਖਾਂਦੇ ਜੇ ਤੇ ਜ਼ਿਆਦਾ ਪਾ ਲਿਓ, ਜੇ ਤੁਸੀਂ ਘੱਟ ਮਿੱਠਾ ਖਾਂਦੇ ਜੇ ਤੇ ਘੱਟ ਪਾ ਲਿਓ। ਅਸੀਂ ਇੱਥੇ ਮੀਡੀਅਮ ਮਿੱਠਾ ਪਾਇਆ, ਨਾ ਜ਼ਿਆਦਾ ਨਾ ਘੱਟ। ਗੈਸ ਨੂੰ ਅਸੀਂ ਬੰਦ ਹੀ ਰੱਖਿਆ ਵਾ। ਖੰਡ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਟਾਈਮ ਅਸੀਂ ਹਿਲਾਉਂਦੇ ਰਵਾਂਗੇ। ਥਾਲੀ ਨੂੰ ਅਸੀਂ ਘਿਓ ਦੇ ਨਾਲ ਗਰੀਸ ਕਰ ਲਿਆ ਵਾ। ਜੇ ਥਾਲੀ ਦੀ ਜਗ੍ਹਾ ਤੁਹਾਡੇ ਕੋਲ ਟਰੇ ਆ, ਤੁਸੀਂ ਉਹ ਵੀ ਲੈ ਸਕਦੇ ਜੀ। ਹੁਣ ਅਸੀਂ ਇਹਦੇ ਵਿੱਚ ਜਿਹੜਾ ਵੇਸਣ ਦੀ ਬਰਫੀ ਦਾ ਘੋਲ ਆ, ਉਹ ਪਾ ਲੈਂਦੇ ਤੇ ਇਹਨੂੰ ਸੈੱਟ ਕਰ ਲੈਂਦੇ। ਵੇਸਣ ਦੀ ਬਰਫੀ ਨੂੰ ਥਾਲੀ ਵਿੱਚ ਪਾ ਕੇ ਤੇ ਸੈੱਟ ਕਰ ਲਿਆ ਵਾ। ਉੱਪਰੋਂ ਅਸੀਂ ਇਹਨੂੰ ਪਲੇਨ ਕਰ ਲਿਆ ਚਮਚੇ ਦੇ ਨਾਲ। ਹੁਣ ਅਸੀਂ ਇਹਦੇ ਉੱਪਰ ਥੋੜ੍ਹੇ ਜਿਹੇ ਮਗਜ਼ ਲਾ ਲਾਂਗੇ। ਬਹੁਤ ਹੀ ਵਧੀਆ ਵੇਸਣ ਦੀ ਬਰਫੀ ਬਣ ਕੇ ਤਿਆਰ ਹੋਈ ਆ। ਖਾਣ ਵਿੱਚ ਵੀ ਇਹ ਬਹੁਤ ਹੀ ਟੇਸਟੀ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਟਾਈਮ ਜ਼ਰੂਰ ਲੱਗਦਾ ਵਾ, ਪਰ ਚੀਜ਼ ਘਰ ਵਿੱਚ ਜਦੋਂ ਅਸੀਂ ਬਣਾਉਂਦੇ ਆ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਵੇਸਣ ਦੀ ਬਰਫੀ ਬਣ ਕੇ ਤਿਆਰ ਆ। ਹੁਣ ਅਸੀਂ ਇਹਨੂੰ ਅੱਧਾ ਕੁ ਘੰਟਾ ਸੈੱਟ ਕਰਨ ਵਾਸਤੇ ਰੱਖ ਦਿੰਦੇ ਹਾਂ। ਵੇਸਣ ਦੀ ਬਰਫੀ ਜੰਮ ਕੇ ਤਿਆਰ ਆ। ਤੁਸੀਂ ਵੇਖ ਸਕਦੇ ਜੀ, 1 ਘੰਟਾ ਅਸੀਂ ਪੂਰਾ ਰੱਖਿਆ ਸੀ ਤੇ ਚੰਗੀ ਤਰ੍ਹਾਂ ਜੰਮ ਗਈ ਆ। ਹੁਣ ਅਸੀਂ ਇਹਦੀ ਕਟਿੰਗ ਕਰ ਲੈਂਦੇ ਹਾਂ। ਪੀਸ ਤੁਸੀਂ ਛੋਟੇ ਜਾਂ ਵੱਡੇ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਇਹਦੀ ਅਸੀਂ ਕਟਿੰਗ ਕਰ ਲਈ ਆ। ਹੁਣ ਅਸੀਂ ਇਹਨੂੰ ਬਾਹਰ ਕੱਢ ਲੈਂਦੇ। ਬੇਸਣ ਦੀ ਬਰਫੀ ਬਣ ਕੇ ਤਿਆਰ ਆ। ਇਹ ਬਰਫੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੇਖ ਸਕਦੇ ਜੀ, ਇਹਦਾ ਟੈਕਸਚਰ ਵੀ ਬਹੁਤ ਹੀ ਵਧੀਆ ਵਾ। ਖਾਣ ਵਿੱਚ ਵੀ ਇੱਕਦਮ ਪੋਲੀ ਆ।
ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਰੱਖੜੀ ਦੇ ਤਿਉਹਾਰ ਨੂੰ ਇੰਜੋਏ ਕਰਿਓ। ਘਰ ਵਿੱਚ ਚੀਜ਼ ਬਣਾਈ ਹਮੇਸ਼ਾ ਹੀ ਸਾਫ਼ ਸੁਥਰੀ ਤੇ ਵਧੀਆ ਬਣ ਕੇ ਤਿਆਰ ਹੁੰਦੀ ਹੈ। ਚਲੋ ਫਿਰ ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਮਿਲਦੇ ਆ ਫਿਰ ਕਿਸੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।